ਬੰਦੀ ਛੋੜ ਤੇ ਤੇ ਦਿਵਾਲੀ ਦੇ ਪਹੇਤਰਦਾਰੇ ਤੇ ਕੀ ਮੈਸੇਜ ਦੇਣਾ ਚਾਹੁੰਗੇ ਆਮ ਤੌਰ ਤੇ ਪੰਜਾਬ ਵਾਸੀ ਨੂੰ ਤੇ ਦੇਸ਼ ਵਾਸੀ ਨੂੰ ਅੱਜ ਬੰਦੀ ਛੋੜ ਤੇ ਦਿਵਾਲੀ ਤੇ ਬਹੁਤ ਹੀ ਪਵਿੱਤਰ ਤਿਹਾੜੀ ਦੇ ਉੱਪਰ ਮੈਂ ਮਲੋਟ ਵਿੱਚ ਬੈਠੀ ਆ ਪਹਿਲਾਂ ਮਲੋਟ ਵਾਸੀਆਂ ਨੂੰ ਫਿਰ ਪੰਜਾਬ ਵਾਸੀਆਂ ਨੂੰ ਦੇਸ਼ ਵਾਸੀਆਂ ਨੂੰ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਮੈਂ ਬਹੁਤ ਬਹੁਤ ਦਿਲੋਂ ਮੁਬਾਰਕਬਾਦ ਦੇਵਾਂਗੀ ਔਰ ਇੱਕ ਮੈਸੇਜ ਮੈਂ ਜ਼ਰੂਰ ਲਾਵਾਂਗੀ ਕਿ ਹਰ ਵਾਰ ਅਸੀਂ ਦਿਵਾਲੀ ਦੇ ਉੱਪਰ ਜਿਹੜਾ ਤਿਹਾੜ ਹੈ ਦੀਵਿਆਂ ਦਾ ਤਿਹਾੜ ਹੈ ਉਦੇ ਨਾਲ ਅਸੀਂ ਪਟਾਕੇ ਵੀ ਚਲਾਉਨੇ ਆਂ ਔਰ ਕਈ ਵਾਰੀ ਉਹਦੇ ਨਾਲ ਨੁਕਸਾਨ ਵੀ ਹੋ ਜਾਂਦਾ ਸੋ ਮੈਂ ਸਾਰੇ ਪਰਿਵਾਰਾਂ ਨੂੰ ਇਹ ਬੇਨਤੀ ਕਰਾਂਗੀ ਕਿ ਕਦੇ ਵੀ ਆਪਣੇ ਬੱਚਿਆਂ ਨੂੰ ਇਹੋ ਜੇ ਅਣਸੁਰੱਖਿਅਤ ਮਾਹੌਲ ਚ ਨਾ ਆਉਣ ਦਿਓ ਜੇਕਰ ਪਟਾਕੇ ਚਲਾਉਣੇ ਆ ਤਾਂ ਬੱਚਿਆਂ ਦੇ ਨਾਲ ਆਪ ਖੜੇ ਹੋ ਕੇ ਚਲਾਓ ਤੇ ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਅਸੀਂ ਸੇਫ ਪਟਾਕੇ ਆ ਜਿਹੜੇ ਉਹ ਚਲਾਈਏ ਤੇ ਕੋਸ਼ਿਸ਼ ਇਹ ਵੀ ਹੋਵੇ ਕਿ ਅਸੀਂ ਘੱਟ ਤੋਂ ਘੱਟ ਪਟਾਕੇ ਚਲਾਈਏ ਤਾਂ ਕਿ ਕੋਈ ਵੀ ਇਹੋ ਜੀ ਅਣਸੁਖਾਵੀ ਘਟਨਾ ਨਾ ਵਾਪਰੇ ਜਿਦੇ ਕਰਕੇ ਸਾਨੂੰ ਦੀਵਾਲੀ ਜਿਹੜੀ ਹੈ ਉਹ ਇੱਕ ਪਛਤਾਵਾ ਬਣ ਕੇ ਰਹਿ ਜਾਵੇ ਸੋ ਮੈਂ ਇੱਕ ਵਾਰ ਫੇਰ ਤੋਂ ਆਪਣੇ ਸਾਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਆਪਣੇ ਪਰਿਵਾਰਾਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ ਦਿੰਦੀ ਹਾਂ